ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਹੋਈ ਆ। ਇਸ ਲੋਕ ਸਭਾ ਹਲਕੇ ਦੀ ਮੈਨੂੰ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਆ, ਇਹ ਪਰਮਾਤਮਾ ਦੀ ਕਿਰਪਾ ਆ। ਤੁਸੀਂ ਦੇਖੋ ਕਿ ਮੈਂ ਛੋਟੇ ਜਿਹੇ ਪਿੰਡ 'ਚ, ਇਸ ਪੁਆਧੀ ਏਰੀਏ 'ਚ ਪੈਦਾ ਹੋਇਆ। ਅੱਜ ਪਰਮਾਤਮਾ ਨੇ ਮੈਨੂੰ ਅੱਜ ਜ਼ਿੰਮੇਵਾਰੀ ਬਖਸ਼ੀ। ਮੈਂ ਦੋ ਸਰਪੰਚ ਵੀ ਬਣਿਆ, ਦੋ ਵਾਰੀ ਕੌਂਸਲ ਪ੍ਰਧਾਨ ਬਣਿਆ, ਦੋ ਵਾਰੀ MLA ਬਣਿਆ, ਮਿਨਿਸਟਰ ਬਣਿਆ, ਚੇਅਰਮੈਨ ਪਲਾਨਿੰਗ ਬੋਰਡ ਬਣਿਆ। ਇਹ ਸਾਰਾ ਕੁਝ ਪਰਮਾਤਮਾ ਦਾ ਆਸ਼ੀਰਵਾਦ ਹੈਗਾ। ਔਰ ਅੱਜ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਆ, ਮਤਲਬ ਜਿੰਨਾ ਇਹ ਸਰਕਾਰ ਨੇ ਪੰਜਾਬ ਨੂੰ ਲੁੱਟਿਆ ਨਾ, ਇੰਨਾ ਤਾਂ ਅਹਿਮਦ ਸ਼ਾਹ ਅਬਦਾਲੀ ਨੇ ਵੀ ਨਹੀਂ ਕਦੀ ਲੁੱਟਿਆ। ਔਰ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਪੰਜਾਬ ਦੇ ਜਿਹੜੇ ਸਿੱਖਾਂ ਨੇ ਇੱਥੋਂ ਭਜਾਇਆ ਸੀਗਾ, ਤੇ ਇਹ ਹੁਣ ਦਿੱਲੀ ਵਾਲੇ ਜਿਹੜੇ ਧਾੜਵੀ ਆ ਕੇ ਪੰਜਾਬ ਤੇ ਕਬਜ਼ੇ ਕਰ ਰਹੇ ਨਾ, ਇਹਨਾਂ ਨੂੰ ਭਜਾਉਣ ਦਾ ਮਨ ਵੀ ਪੰਜਾਬੀਆਂ ਨੇ ਬਣਾ ਲਿਆ ਹੈਗਾ। ਅੱਜ ਹਾਲਾਤ ਤੁਸੀਂ ਦੇਖੋ, ਮੁੱਖ ਮੰਤਰੀ ਆ, ਉਹਦੀ ਇੱਕ ਮਰਿਆਦਾ ਹੁੰਦੀ ਆ, ਉਹਦਾ ਇੱਕ ਨਿਕਲਿਆ ਹੋਇਆ ਸ਼ਬਦ ਜਿਹੜਾ ਨਾ ਕਾਨੂੰਨ ਬਣਦਾ ਹੈਗਾ। ਮਤਲਬ ਅੱਜ ਭੰਖਰਪੁਰ ਚ ਆਏ ਮੇਰੇ ਹਲਕੇ 'ਚ, ਮੁੱਖ ਮੰਤਰੀ ਸਾਹਿਬ ਬਿਆਨ ਦੇ ਕੇ ਗਏ ਵੀ ਐਨਓਸੀਆਂ ਅੱਜ ਤੋਂ ਬਾਅਦ ਖਤਮ। ਬਹੁਤ ਵਧਾਈਆਂ ਸਾਰਿਆਂ ਨੂੰ। ਸਾਡੇ ਜੀਰਕਪੁਰ ਦੇ ਵੀ ਡੇਰਾ ਸੀ, ਪੂਰੇ ਪੰਜਾਬ 'ਚ ਰੌਲਾ ਪੈ ਗਿਆ ਵੀ ਸੀਐਮ ਸਾਹਿਬ ਬਹੁਤ ਵੱਡਾ ਕੰਮ ਕਰ ਗਏ। ਤੇ ਮੁੜ ਕੇ ਹੋਇਆ ਕਿਆ, ਨਿਕਲਿਆ ਕਿਆ? ਪਹਿਲਾਂ ਜਾਅਲੀ ਐਨਓਸੀਆਂ ਦੇਣ ਦੇ ਪੈਸੇ ਲਏ, ਫਿਰ ਰਜਿਸਟਰੀਆਂ ਕਰਵਾਉਣ ਦੇ ਲੱਖ ਲੱਖ ਖਰਚਾ ਹੋਇਆ। ਉਸ ਤੋਂ ਬਾਅਦ ਇਨਕੁਆਰੀ ਕਰਕੇ ਉਹਨਾਂ ਤੋਂ ਪੈਸੇ ਲਏ, ਜਿਨ੍ਹਾਂ ਨੇ ਪੈਸੇ ਨਹੀਂ ਦਏ ਉਹਨਾਂ ਨੂੰ ਜੇਲ੍ਹ 'ਚ ਕਰ ਦਿਆ, ਜਿਹੜੇ ਦੇ ਗਏ ਉਹਨਾਂ ਦੀ ਛੁੱਟੀ। ਮਤਲਬ ਅਰਬਾਂ ਰੁਪਈਏ ਲੋਕਾਂ ਦੀ ਜੇਬਾਂ ਤੋਂ ਸਿੱਧੇ ਲੁੱਟ ਕੇ ਦਿੱਲੀ ਕੇਜਰੀਵਾਲ ਸਾਹਿਬ ਦੀ ਜੇਬ 'ਚ ਗਏ, ਪੰਜਾਬ ਨੂੰ ਲੁੱਟਿਆ। ਰੇਤਾ ਬਜਰੀ ਜਿਸ 'ਚ ਕਹਿੰਦੇ ਤੇ 40,000 ਕਰੋੜ ਰੁਪਈਆ ਲਿਆਣ ਕੇ ਖਜ਼ਾਨੇ ਭਰ ਦਾਂਗੇ, ਤੁਸੀਂ ਕੱਲ੍ਹ ਦੇਖੀ ਆ ਕਿਸ ਤਰ੍ਹਾਂ ਮੇਰੇ ਹਲਕੇ 'ਚ ਲੁੱਟ ਮਚਾਈ ਹੋ ਰਹੀ ਹੈ। ਸ਼ਾਮਲਾਟਾਂ ਜ਼ਮੀਨਾਂ ਪੱਟੀਆਂ ਜਾ ਰਹੀਆਂ ਹੈਗੀਆਂ, ਤਹਿਸੀਲਾਂ 'ਚ ਲੱਖ ਰੁਪਏ ਤੋਂ ਘੱਟ ਰਜਿਸਟਰੀ ਨਹੀਂ ਹੁੰਦੀ, ਬੀਬੀਆਂ ਵਿਚਾਰੀਆਂ ਹਜ਼ਾਰ ਹਜ਼ਾਰ ਰੁਪਏ ਦਾ ਇੰਤਜ਼ਾਰ ਕਰ ਰਹੀਆਂ। ਸੋ ਪੰਜਾਬ ਨੂੰ ਬਰਬਾਦ ਕਰ ਦਿਆ। ਕੋਈ ਇਨਫਰਾਸਟ੍ਰਕਚਰ ਇੱਕ ਇੱਟ ਵੀ ਪੰਜਾਬ 'ਚ ਨਹੀਂ ਲਾਈ। 750 ਕਰੋੜ ਰੁਪਈਆ ਕੱਲਾ ਪਬਲਿਸਿਟੀ ਤੇ ਜਿਹੜਾ ਇਹ ਸਰਕਾਰ ਖਰਚ ਕਰ ਰਹੀ ਹੈ, ਨਹੀਂ ਪੰਜਾਬ ਦੇ ਖਜ਼ਾਨੇ ਨੂੰ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ। ਔਰ ਇਹ ਉਹ ਸਟੇਟ ਆ ਜਿੱਥੇ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲਵਾ ਵਰਗੇ, ਜੱਸਾ ਸਿੰਘ ਰਾਮਗੜ੍ਹੀਏ ਵਰਗੇ ਮਹਾਨ ਆਗੂ ਇਸ ਸਟੇਟ ਨੇ ਪੈਦਾ ਹੋਏ ਆ। ਸ਼ਰਮ ਆਉਂਦੀ ਹੈ ਸਾਨੂੰ ਜਦੋਂ ਸਾਡਾ ਮੁੱਖ ਮੰਤਰੀ 9 ਵਜੇ ਸ਼ਰਾਬ ਪੀ ਕੇ ਵਿਧਾਨ ਸਭਾ ਦੇ ਅੰਦਰ ਓਏ ਓਏ ਕਰਕੇ ਗਾਲਾਂ ਕੱਢ ਕੇ ਵਿਰੋਧੀਆਂ ਨਾਲ ਗੱਲ ਕਰਦਾ। ਦੇਖੋ, ਮੈਨੂੰ ਮਾਣ ਪ੍ਰਾਪਤ ਹੋਇਆ, ਮੈਂ 1992 ਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਮੈਨੂੰ ਇਸ ਪਾਰਟੀ 'ਚ ਸ਼ਾਮਲ ਕਰਿਆ ਤਾ, ਸੋ ਉਹਨਾਂ ਤੋਂ ਆਸ਼ੀਰਵਾਦ ਮਿਲਿਆ। ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਕੈਬਨਿਟ ਦਾ ਵੀ ਔਰ ਵਿਧਾਨ ਸਭਾ ਦਾ ਹਿੱਸਾ ਬਣੇ। ਨਹੀਂ, ਜਦੋਂ ਉਹ ਸ਼ਬਦ ਬੋਲਦੇ ਤੇ ਨਾ ਜੀ, ਅਗਲਾ ਸ਼ਬਦ ਲੋਕ ਸੁਣਦੇ ਤੇ ਵੀ ਇਹਦੇ ਮੂੰਹ ਤੋਂ ਕਿਆ ਨਿਕਲਣਾ ਹੈਗਾ। ਮਤਲਬ ਵਿਰੋਧੀਆਂ ਨੂੰ ਵੀ ਰਿਸਪੈਕਟ ਦਿੰਦੇ ਤੇ ਅੱਜ ਹਾਲਤ ਦੇਖ ਲਓ।
ਤੁਸੀਂ ਆਪਣਾ ਮੁਕਾਬਲਾ ਕਿਹਨਾਂ ਸਮਝਦੇ ਹੋ? ਦਲ ਬਦਲੂ ਕਾਫੀ ਇੱਥੇ ਯਾਨੀ ਕਿ ਆਪਣੇ ਇਲਾਕੇ
ਜੀ। ਦੇਖੋ, ਮੈਂ ਦੱਸਾਂ ਜੀ, ਪੰਜਾਬ ਦੇ ਲੋਕ ਨਾ ਜੀ ਬਥੇਰੇ ਹੁਣ ਐਕਸਪੈਰੀਮੈਂਟ ਕਰ ਲਏ। ਹੁਣ ਲੋਕ ਨਾ ਜੀ ਕਾਰਗੁਜ਼ਾਰੀ ਔਰ ਕਰੈਕਟਰ। ਤੁਸੀਂ ਅੱਜ ਮੇਰੇ ਵਿਰੋਧੀਆਂ ਦਾ ਹਾਲ ਦੇਖ ਲਿਓ। ਮਹਾਰਾਣੀ ਪ੍ਰਨੀਤ ਕੌਰ ਆ, ਐਮਪੀ ਦੇਖ ਲਿਓ ਕਾਂਗਰਸ ਦੀ, ਅੱਜ ਤੱਕ ਵੀ ਕਾਂਗਰਸ ਦੀ ਐਮਪੀ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੀ ਆ। ਦੂਸਰੇ ਪਾਸੇ ਬਲਬੀਰ ਸਿੰਘ ਜੀ ਆ, ਮਤਲਬ ਗੱਲਾਂ ਤਾਂ ਬਹੁਤ ਵੱਡੀਆਂ ਕਰੀ, ਕੈਬਨਿਟ ਮੰਤਰੀ ਆ, ਪ੍ਰਮਾਤਮਾ ਨੇ ਤੇ ਬੜੀ ਬਖਸ਼ਿਸ਼ ਕਰੀ ਤੀ। ਮੈਨੂੰ ਦੱਸ ਦੇਣ ਪੂਰੇ ਜ਼ਿਲ੍ਹੇ 'ਚ ਕਿਹੜਾ ਵੱਡਾ ਹਸਪੀਟਲ ਬਣਾਇਆ। ਮੇਰੀ ਬਣਾਈ ਹੋਈ ਡਿਸਪੈਂਸਰੀਆਂ ਤੇ ਕੁੱਚੀ ਮਾਰ ਕੇ ਨਾ ਦੋ ਚਾਰਾਂ ਤੇ ਮੁਹੱਲਾ ਕਲੀਨਿਕ ਨਾ ਰੱਖਦੇ, ਉੱਥੇ ਨਾ ਕੋਈ ਡਾਕਟਰ ਆ ਨਾ ਟੈਸਟ ਹੈਗੇ ਆ। ਜੀਰਕਪੁਰ ਦੀ ਆਬਾਦੀ 2.5 ਲੱਖ ਤੀ, ਅੱਜ 6.5 ਲੱਖ ਆਬਾਦੀ ਹੋ ਗਈ। ਜਿਹੜਾ ਹਸਪੀਟਲ ਮੈਂ ਬਣਾਇਆ ਤਾਂ ਉਹੀ ਆ। ਉਲਟਾ ਜਿਹੜੀਆਂ ਇਸ ਸਰਕਾਰ 'ਚ ਮੇਰੇ ਖਿਆਲ ਐਕਸਰੇ ਔਰ ਅਲਟਰਾਸਾਊਂਡ ਦੀਆਂ ਮਸ਼ੀਨਾਂ ਵੀ ਚਲੀ ਗਈਆਂ। 3 ਵਜੇ ਐਮਰਜੈਂਸੀ ਜਿਹੜੀ ਬੰਦ ਹੋ ਜਾਂਦੀ ਆ। ਬੰਦਾ ਜਿੱਥੇ ਰਹੇ, ਮੈਂ ਸਰਪੰਚ ਬਣਿਆ, ਮੇਰੇ ਪਿੰਡ ਦੀ 95% ਵੋਟ ਮੈਨੂੰ ਪੈਂਦੀ ਹੈ। ਪੁੱਛ ਲਓ ਪਿੰਡ ਵਾਲਿਆਂ ਨੂੰ ਵੀ ਕਿੰਨੀ ਕਿਹੜੀ ਕਾਰਗੁਜ਼ਾਰੀ ਕਰਾਈ। ਫਿਰ ਪ੍ਰਧਾਨ ਬਣਿਆ, ਜੀਰਕਪੁਰ 'ਚ ਅੱਜ ਵੀ ਇੱਕ ਇੱਕ ਇੱਟ ਮੇਰੀ ਲਾਈ ਹੋਈ ਆ, ਖੱਡੇ ਪਏ ਆ, 7 ਸਾਲ 'ਚ ਕੋਈ ਪੈਚ ਵਰਕ ਨਹੀਂ ਕਰ ਸਕਿਆ ਗਾ। ਮਿਨਿਸਟਰ ਬਣਿਆ ਮੈਂ, ਕਿੱਡੇ ਕਿੱਡੇ ਕੰਮ ਕਰਿਆ। ਮਹਾਰਾਣੀ ਪ੍ਰਨੀਤ ਕੌਰ ਤੁਹਾਡੇ ਸਾਹਮਣੇ ਮਿਨਿਸਟਰ ਤੀ ਕੇਂਦਰ 'ਚ, ਡੇਰਾ ਬੱਸੀ ਓਵਰ ਬ੍ਰਿਜ ਨਹੀਂ ਲਾਇਆ ਸੀ ਤੇ ਮੇਰੀ ਤੋਂ ਜ਼ਿੰਮੇਵਾਰੀ ਮਿਲੀ। ਬਾਦਲ ਸਾਹਿਬ ਨੂੰ ਲੈ ਕੇ ਮੈਂ ਗਡਕਰੀ ਜੀ ਕੋਲ ਗਿਆ, ਮੇਰੇ ਖਿਆਲ 11 ਮਹੀਨੇ 'ਚ ਪੁਲ ਬਣ ਕੇ ਤਿਆਰ ਹੋ ਗਿਆ ਤਾਂ ਘੱਗਰ ਤੇ ਪੁਲ ਲਾਇਆ। ਮੈਂ ਤਾਂ ਹੈਰਾਨ ਰਹਿ ਗਿਆ। ਮੈਂ ਉੱਥੇ ਗਿਆ ਸ਼ਤਰਾਣੇ ਤੇ ਬਹਾਦਰਗੜ੍ਹ ਗਿਆ, ਮੈਨੂੰ ਵੀ ਬਹੁਤਾ ਦੇਖੋ ਮੈਂ ਉਹਨਾਂ ਹਲਕਿਆਂ 'ਚ ਫਿਰਿਆ ਨਹੀਂ ਤਾਂ ਉੱਥੇ ਦੇ ਕਿਸਾਨ ਹਰ ਸਾਲ ਡੁੱਬਦੇ ਆ ਤੇ ਹਰ ਸਾਲ ਜ਼ਮੀਨ ਤਿਆਰ ਕਰਕੇ ਦੁਬਾਰਾ ਖੇਤੀ ਕਰਦੇ ਆ। ਵਿਚਾਰੇ ਵੇਟ ਕਰਦੇ ਆ ਵੀ ਹੁਣ ਬਾਰਿਸ਼ ਆ ਜਾਣੀ ਆ, ਸਾਡੇ ਖੇਤ ਡੁੱਬ ਜਾਣੇ ਆ, ਦੁਬਾਰਾ ਫੇਰ ਤਿਆਰੀ ਕਰਦੇ ਆ। ਇਹ ਤਾਂ ਸੀਐਮ ਰਹੇ ਆ ਪੰਜਾਬ ਦੇ, 500-400 ਕਰੋੜ ਲਵਾ ਦਿੰਦੇ। ਮੈਂ ਸੁਖਬੀਰ ਜੀ ਤੋਂ ਜੀਰਕਪੁਰ ਹੀ 400-500 ਕਰੋੜ ਰੁਪਏ ਲਵਾ ਲਿਆ ਤਾਂ ਤੁਹਾਡੇ ਸਾਹਮਣੇ ਆ 200 ਫੁੱਟ ਚੌੜੀ ਰੋਡ, ਇੱਕ ਦਿਨ ਸੜਕਾਂ ਦਾ ਚੱਕਰ ਲਵਾਇਆ, ਉਸੇ ਦਿਨ 50 ਕਰੋੜ ਦੇ ਚੈੱਕ ਲੈ ਲਏ ਤੇ ਗਮਾਡਾ ਨੇ ਸਾਰੀਆਂ ਬਣਾ ਦੀਆਂ। ਤੇ ਕਿੰਨਾ ਵਿਕਾਸ 1200 ਕਰੋੜ ਰੁਪਇਆ ਮੇਰੇ ਹਲਕੇ 'ਚ ਹੋਇਆ ਤਾਂ ਇਹ 500 ਕਰੋੜ ਰੁਪਇਆ ਘੱਗਰ ਤੇ ਨਹੀਂ ਲਾ ਸਕਦੇ ਤੇ ਤਾਂ ਕਿ ਲੋਕ ਬਚਣ।
ਸ਼ਰਮਾ, ਹਲਕਾ ਡੇਰਾਬੱਸੀ ਤੁਹਾਡੀ ਪਕੜ ਬਹੁਤ ਮਜ਼ਬੂਤ ਹੈ, ਟੀਮ ਵਰਕ ਤੁਹਾਡਾ ਬਹੁਤ ਤਗੜਾ ਹੈ, ਪਰ 9 ਹਲਕੇ ਹੋਰ ਵੀ ਹੈ, ਉਹ ਕਿੱਦਾਂ ਕਵਰ ਹੋਣਗੇ?
ਭਾਜੀ ਮੈਂ ਦੱਸਾਂ ਜੀ, ਪਿੱਛੇ ਪੰਜਾਬ ਬਚਾਓ ਯਾਤਰਾ ਗਈ ਆ, ਪੰਜਾਬੀਆਂ ਨੇ ਮਨ ਬਣਾ ਲਿਆ। ਪੰਜਾਬ ਦੇ ਹੱਕਾਂ ਦੀ ਲੜਾਈ ਸਿਰਫ ਸ਼੍ਰੋਮਣੀ ਅਕਾਲੀ ਦਲ ਲੜ ਸਕਦਾ ਹੈਗਾ। ਅੱਜ ਦਿੱਲੀ ਦੇ ਲੁਟੇਰੇ ਪੰਜਾਬ ਨੂੰ ਲੁੱਟਣ ਤੇ ਲੱਗੇ ਹੋਏ ਹੈਗੇ ਆ। ਪੰਜਾਬ ਦੀ ਜਿੰਨੀਆਂ ਸੜਕਾਂ, ਬਿਜਲੀ, ਪਾਣੀ, ਏਅਰਪੋਰਟ, ਜਿੰਨਾ ਇਨਫਰਾਸਟ੍ਰਕਚਰ ਕ੍ਰੀਏਟ ਹੋਇਆ ਸਾਡੀ ਸਰਕਾਰ 'ਚ ਹੋਏ ਆ। ਕਿਸਾਨ ਵੀਰਾਂ ਦੇ ਜਿੰਨੇ ਤੁਸੀਂ ਲਾ ਲਿਓ ਜੇ 14 ਲੱਖ ਕਨੈਕਸ਼ਨ ਮਿਲੇ ਆ ਤਾਂ 13 ਲੱਖ ਸਾਡੀ ਸਰਕਾਰ 'ਚ ਮਿਲੇ ਆ। ਜੇ ਪੰਜਾਬ 'ਚ ਨਹਿਰਾਂ ਔਰ ਕਸੀਆਂ ਬਣੀਆਂ ਤਾਂ ਸਾਡੀ ਸਰਕਾਰ 'ਚ ਬਣੀਆਂ। ਬਾਦਲ ਸਾਹਿਬ ਮੁਕਤਸਰ 'ਚ ਦੇਖੋ ਸੇਮ ਖਤਮ ਕਰ ਸਕਦੇ ਆ ਤੇ ਮਹਾਰਾਣੀ ਸਾਹਿਬ ਨੇ ਤਾਂ ਇੱਕ ਬੰਨ ਵੀ ਨਹੀਂ ਲਵਾਇਆ ਲੋਕਾਂ ਨੂੰ ਬਚਾਉਣੇ ਵਾਸਤੇ। ਕੋਈ ਕਾਰਗੁਜ਼ਾਰੀ ਤਾਂ ਦੱਸਣ ਦੋਨੇ ਕੈਂਡੀਡੇਟ ਆ। ਹੁਣ ਮਹਾਰਾਣੀ ਸਾਹਿਬ ਦਾ ਦੇਖ ਲਿਆ ਤੁਸੀਂ ਕਿਸ ਤਰ੍ਹਾਂ ਪਾਰਟੀਆਂ ਬਦਲਦੇ। ਦੂਸਰੇ ਗਾਂਧੀ ਸਾਹਿਬ ਲੜ ਰਹੇ ਆ, ਪਹਿਲਾਂ ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਲੜਾਇਆ ਉਹਨਾਂ ਨੂੰ, ਅਗਲੀ ਵਾਰ ਟਿਕਟ ਨਹੀਂ ਦੇਈ ਆਜ਼ਾਦ ਖੜ ਗਏ। ਮਤਲਬ ਜ਼ਰੂਰੀ ਇਲੈਕਸ਼ਨ ਲੜਨਾ, ਹੁਣ ਆਰਾਮ ਕਰ ਲਿਓ, 75-80 ਸਾਲ ਦੀ ਉਮਰ ਹੋ ਗਈ। ਫਿਰ ਤੀਸਰਾ ਹੁਣ ਟਪੂਸੀ ਮਾਰ ਕੇ ਕਾਂਗਰਸ ਵਾਲੀ ਪਾਰਟੀ 'ਚ ਵੜ ਗਏ। ਮਤਲਬ ਕੋਈ ਕਰੈਕਟਰ ਤਾਂ ਬੰਦੇ ਦੇਖੋ। ਮੇਰੇ ਹਲਕੇ 'ਚ ਮੈਂ ਦਾਅਵੇ ਨਾਲ ਕਹਿ ਸਕਦਾ, ਅੱਗੇ ਤਾਂ ਮੈਨੂੰ ਪਤਾ ਨਹੀਂ, ਡੇਰਾਬੱਸੀ 'ਚ ਕਦੇ ਧੰਨਵਾਦ ਕਰਨ ਵੀ ਨਹੀਂ ਆਏ। ਮਤਲਬ ਇਹਨਾਂ ਲੋਕਾਂ ਨੇ ਨਾ ਜੀ ਐਮਪੀ ਪੋਸਟ ਦੀ ਅਹਿਮੀਅਤ ਹੀ ਖਤਮ ਕਰ ਦਿੱਤੀ। ਅੱਜ ਕਿਸੇ ਨੂੰ ਪੁੱਛ ਲਿਓ, ਪੇਂਡੂ ਲੋਕਾਂ ਨੂੰ ਵੀ ਐਮਪੀ ਦੀ ਜ਼ਿੰਮੇਵਾਰੀ ਕਿਆ ਹੁੰਦੀ ਹੈ, ਲੈ ਕਿਸੇ ਨੂੰ ਨਹੀਂ ਪਤਾ, ਕੱਖ ਵੀ ਨਹੀਂ ਪਤਾ। ਕਿਉਂ? ਕਿਉਂਕਿ ਇਹ ਲੋਕ ਜਿੱਤਦੇ ਆ, ਜਿੱਤ ਕੇ ਕੋਈ ਮਹਿਲਾਂ 'ਚ ਬੈਠ ਜਾਂਦਾ, ਕੋਈ ਆਪਣੇ ਘਰ ਬੈਠ ਜਾਂਦਾ, ਮੁੜ ਕੇ ਲੋਕਾਂ 'ਚ ਆਉਂਦੇ ਨਹੀਂ।